ਇੰਨੇ ਸਾਲਾਂ ਬਾਅਦ, ਤੇ ਉਸ ਚਾਅ ਦਾ ਜਿਹੜਾ ਹੈ ਆਨੰਦ ਬਹੁਤ ਵੱਖਰਾ ਹੋਵੇਗਾ। ਜੋ ਨੁਕਤਾ ਅਸੀਂ ਸਮਝ ਰਹੇ ਹਾਂ ਨਾ, ਉਹ ਪਕੜਿਓ ਵੀ ਇੱਕ ਤਾਂ ਇੰਨੇ ਲੰਮੇ ਸਮੇਂ ਬਾਅਦ ਮਿਲਾਪ ਦਾ ਚਾਅ, ਤੇ ਇੱਕ ਜਿਹੜਾ ਰੋਜ਼-ਰੋਜ਼ ਮਿਲ ਰਿਹਾ ਉਹਨੂੰ ਚਾਅ ਨਹੀਂ। ਮਹਾਰਾਜ ਕਹਿੰਦੇ ਜਿਹੜਾ ਉਹਨਾਂ ਚਾਅ ਤੈਨੂੰ ਲੰਮੇ ਸਮੇਂ ਬਾਅਦ ਮਿਲਣ ਦਾ ਆਇਆ ਨਾ, ਉਹੀ ਚਾਅ ਤੇਰੀ ਜ਼ਿੰਦਗੀ ਦੇ ਵਿੱਚ ਹਰ ਇੱਕ ਪਲ ਪਲ ਵਿੱਚ ਭਰ ਦੇਣਾ ਹੈ, ਖਿੰਨ ਖਿੰਨ ਵਿੱਚ ਭਰ ਦੇਣਾ, ਨਿਮਖ ਨਿਮਖ ਦੇ ਵਿੱਚ ਭਰ ਦੇਣਾ। ਇਹ ਨਹੀਂ ਵੀ ਤੈਨੂੰ ਉਸ ਆਨੰਦ ਵਾਸਤੇ ਪਹਿਲਾਂ 5 ਸਾਲ ਤੜਫਣਾ ਪਵੇ ਤੇ ਫਿਰ ਤੂੰ ਆਨੰਦ ਮਾਣੇ। ਜਿੰਨਾ ਚਿਰ ਨਾਮ ਤੋਂ ਖਾਲੀ ਰਹੇਗਾ ਓਨਾ ਚਿਰ ਤਾਂ ਇੱਥੇ ਹੀ ਇਸੇ ਅਵਸਥਾ 'ਚ ਟਿਕੇ ਰਵਾਂਗੇ। ਜਦੋਂ ਨਾਮ ਦੀ ਪ੍ਰਾਪਤੀ ਹੋ ਗਈ ਉਦੋਂ ਉਹੀ ਆਨੰਦ ਖਿੰਨ ਖਿੰਨ ਨਿਮਖ ਨਿਮਖ ਪਲ ਪਲ ਸਾਨੂੰ ਪ੍ਰਾਪਤ ਹੋਏਗਾ ਗੁਰੂ ਦੇ ਦਰਸ਼ਨਾਂ 'ਚੋਂ, ਮਹਾਰਾਜ ਜੀ ਦੇ ਦੀਦਾਰਿਆਂ 'ਚੋਂ, ਮਹਾਰਾਜ ਦੀ ਹਜ਼ੂਰੀ ਵਿੱਚ ਬੈਠ ਕੇ। ਹੁਣ ਜਿਵੇਂ ਅਸੀਂ ਬੈਠੇ ਹਾਂ, ਕਿੰਨਾ ਕੁ ਆਨੰਦ ਮਾਣ ਰਹੇ ਹਾਂ, ਕਿੰਨਾ ਕੁ ਆਨੰਦ ਆ ਰਿਹਾ ਸਾਨੂੰ, ਕਿੰਨਾ ਕੁ ਚਾਅ ਆ ਰਿਹਾ ਸਾਨੂੰ, ਕਿੰਨੀ ਕੁ ਖੁਸ਼ੀ ਅੰਦਰੋਂ ਸਾਨੂੰ ਮਿਲ ਰਹੀ ਹੈ, ਉਹ ਸਾਡੀ ਸਭ ਦੀ ਆਪੋ ਆਪਣੀ ਭਗਤੀ ਤੇ ਡਿਪੈਂਡ ਕਰਦੀ ਹੈ। ਕੋਈ ਮੇਰੇ ਵਰਗੇ ਤੇ ਬੈਠੇ ਤੇ ਨਹੀਂ, ਜਾਂ ਕੋਈ ਰਾਗੀ ਸਿੰਘ ਜਾਂ ਕਿਸੇ ਹੋਰ ਤੇ ਨਹੀਂ, ਉਹ ਸਾਡੀ ਆਪਣੇ ਅੰਦਰ ਦੀ ਮੌਜ ਹੈ, ਅੰਦਰ ਦੀ ਆਨੰਦ ਹੈ। ਕਿੰਨਾ ਅਸੀਂ ਗ੍ਰਹਿਣ ਕਰਨਾ ਹੈ, ਕਿੰਨਾ ਅਸੀਂ ਪ੍ਰਾਪਤ ਕਰਨਾ ਹੈ, ਕਿੰਨੀ ਵੱਡੀ ਝੋਲੀ ਅਸੀਂ ਅੱਡਣੀ ਹੈ। ਮਹਾਰਾਜ ਕਹਿੰਦੇ ਮੇਰੇ ਅੰਦਰ ਤੜਫ ਲੱਗੀ, ਤੜਫ ਤੋਂ ਬਾਅਦ ਪ੍ਰਭੂ ਨਾਮ ਮਿਲਿਆ, ਮਿਲਿਆ ਤੇ ਐਸਾ ਆਨੰਦ ਆਇਆ। ਹਰ ਪ੍ਰਭ ਦੇਖ ਜੀਵਾਂ ਮੇਰੀ ਮਾਈ ਜੀਓ, ਮੇਰਾ ਨਾਮ ਸਖਾ ਹਰ ਭਾਈ ਜੀਓ। ਜਦੋਂ ਵਾਹਿਗੁਰੂ ਜੀ ਦਾ ਨਾਮ ਮਿਲਿਆ, ਪ੍ਰਭੂ ਨੂੰ ਦੇਖਿਆ, ਹੇ ਮੇਰੀ ਮਾਂ, ਕਹਿੰਦੇ ਮੈਂ ਦੇਖ ਦੇਖ ਕੇ ਹੁਣ ਜਿਉਂਦਾ ਹਾਂ, ਤੇ ਮੇਰਾ ਨਾਮ, ਮੇਰੇ ਵਾਹਿਗੁਰੂ ਦਾ ਨਾਮ ਮੇਰੇ ਲਈ ਮਿੱਤਰ ਬਣ ਗਿਆ, ਭਰਾ ਬਣ ਗਿਆ। ਮਿੱਤਰ ਸਖਾ ਹਰ ਭਾਈ ਜੀਓ, ਭਰਾ ਵੀ ਬਣ ਗਿਆ ਤੇ ਮਿੱਤਰਤਾ ਦਾ ਰਿਸ਼ਤਾ ਵੀ ਬਣ ਗਿਆ। ਇਹ ਅਵਸਥਾਵਾਂ ਬਣਦੀਆਂ ਨੇ। ਮਹਾਰਾਜ ਜੀ ਦੀ ਬਾਣੀ ਵਿੱਚ ਅਸੀਂ ਪੜ੍ਹਦੇ ਹਾਂ ਨਾ, ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦਾ ਸ਼ਾਹ। ਸੱਜਣ ਸ਼ਬਦ ਵਰਤਿਆ ਉੱਥੇ ਮਹਾਰਾਜ ਜੀ ਨੇ ਪ੍ਰਭੂ ਲਈ, ਪਰਮਾਤਮਾ ਲਈ। ਭਰਾ ਸ਼ਬਦ ਵੀ ਵਰਤੇ ਨੇ, ਦੋਸਤ ਮਿੱਤਰ ਸਾਰੇ ਸ਼ਬਦ ਵਰਤੇ ਨੇ। ਸੁਣ ਯਾਰ ਹਮਾਰੇ ਸੱਜਣ, ਯਾਰ ਸ਼ਬਦ ਵਰਤ ਦਿੱਤਾ ਨਾ ਮਹਾਰਾਜ, ਯਾਰ ਬਣਾ ਲਿਆ, ਦੋਸਤ ਬਣਾ ਲਿਆ। ਇਹ ਅਵਸਥਾਵਾਂ ਦੇ ਸ਼ਬਦ ਨੇ। ਜਦੋਂ ਉੱਥੇ ਅਵਸਥਾ ਤੇ ਬੰਦਾ ਪਹੁੰਚਦਾ ਨਾ, ਉਦੋਂ ਲੱਗਦਾ ਬੰਦੇ ਨੂੰ ਵੀ ਮੇਰਾ ਤੇ ਭਰਾ, ਮਾਤਾ, ਪਿਤਾ, ਮਿੱਤਰ, ਸਾਰਾ ਕੁਝ ਵਾਹਿਗੁਰੂ ਗੁਰੂ ਸਾਹਿਬ ਜੀ ਤੁਸੀਂ ਹੀ ਹੋ, ਤੁਹਾਡੇ ਬਿਨਾਂ ਹੋਰ ਮੇਰਾ ਕੋਈ ਨਹੀਂ। ਫਿਰ ਜਿਵੇਂ ਕਿਤੇ ਨਾ ਕਿਤੇ ਦੋਸਤ ਸਾਡਾ ਸਾਥ ਛੱਡ ਜਾਣਗੇ, ਕਿਤੇ ਨਾ ਕਿਤੇ ਕੋਈ ਐਸਾ ਸਾਡਾ ਸਾਥ ਛੱਡ ਜਾਏਗਾ, ਪਰ ਗੁਰੂ ਪਰਮਾਤਮਾ ਕਦੇ ਸਾਡਾ ਸਾਥ ਨਹੀਂ ਛੱਡਦੇ, ਉਹ ਸਦਾ ਅੰਗ ਸੰਗ ਰਹਿੰਦੇ ਨੇ, ਉਹ ਕਿਸੇ ਨਾ ਕਿਸੇ ਰੂਪ ਵਿੱਚ ਆ ਜਾਂਦੇ ਨੇ। ਮੈਂ ਇੱਕ ਜਾਗਦੀ ਉਦਾਹਰਨ ਦੇਣਾ ਆਪ ਜੀ ਨੂੰ, ਇੱਥੇ ਹੀ ਸੰਗਤ ਵਿੱਚ ਆਪਣੇ ਇੱਕ ਆਉਂਦੇ ਨੇ, ਉਹਨਾਂ ਨੇ ਮੈਨੂੰ ਦੱਸੀ ਤੇ ਮੈਨੂੰ ਬੜੀ ਚੰਗੀ ਲੱਗੀ ਉਹ ਗੱਲ। ਮੈਂ ਕਿਹਾ ਚਲੋ ਸੰਗਤ ਦੇ ਨਾਲ ਵੀ ਜ਼ਰੂਰ ਕਰਨੀ ਚਾਹੀਦੀ, ਕਿਉਂਕਿ ਜਿੱਥੋਂ ਸਿੱਖਿਆ ਮਿਲ ਜਾਏ, ਗੁਣ ਗਿਆਨ ਮਿਲ ਜਾਏ। ਇੱਕ ਗੁਰੂ ਦਾ ਪਿਆਰਾ ਸਿੱਖ ਸੀ, ਨਿਤਨੇਮੀ, ਨਿਤਨੇਮ ਕਰਨ ਵਾਲਾ, ਸਹਿਜ ਪਾਠ ਕਰਨ ਵਾਲਾ, ਗੁਰਬਾਣੀ ਬੜੀ ਯਾਦ, ਬੜਾ ਰਸੀ ਦਰਸ਼ਨੀ ਸਿੱਖ ਸੀ, ਨਾਮ ਵਾਲਾ ਰਸੀਆ ਸਿੱਖ ਪੂਰਾ, ਹਰ ਵੇਲੇ ਬਾਣੀ ਦੇ ਵਿੱਚ ਜੁੜੇ ਰਹਿਣ ਵਾਲਾ। ਤੇ ਉਹ ਇੱਧਰ ਬੜੂ ਸਾਹਿਬ ਵਾਲੇ ਪਾਸੇ ਜਾ ਰਿਹਾ ਸੀ ਬੱਸ ਦੇ ਵਿੱਚ ਬੈਠ ਕੇ। ਹੋਰ ਬਾਕੀ ਸਾਰੇ ਜਿਹੜੇ ਯਾਤਰੀ ਸਨ ਉਹ ਦੂਸਰੇ ਧਰਮਾਂ ਵਾਲੇ ਸਨ, ਉਹਨਾਂ ਨੂੰ ਨਾ ਸਿੱਖੀ ਬਾਰੇ ਪਤਾ ਸੀ ਨਾ ਬਾਣੀ ਬਾਰੇ ਪਤਾ ਸੀ, ਮਜ਼ਾਕ ਉਡਾਉਣ ਵਾਲੇ ਸ਼ਰਾਰਤੀ ਲੋਕ ਜੇ ਬੈਠੇ ਸਨ। ਤੇ ਉਹ ਸਿੱਖ ਆਪਣਾ ਬੈਠ ਗਿਆ ਬੱਸ ਦੇ ਵਿੱਚ, ਆਪਣਾ ਸਫ਼ਰ ਕਰਾ, ਟਿਕਟ ਵਗੈਰਾ ਲਈ ਉਹਨੇ, ਆਪਣਾ ਸਮਾਨ ਰੱਖ ਲਿਆ ਤੇ ਆਰਾਮ ਨਾਲ ਬੈਠ ਗਿਆ। ਤੇ ਸਿੱਖਾਂ ਦੀ ਜਦੋਂ ਹਮੇਸ਼ਾ ਕਈ ਗੁਰਸਿੱਖਾਂ ਦੀ ਤੁਸੀਂ ਆਦਤ ਦੇਖਿਓ, ਬਹੁਤ ਜ਼ਿਆਦਿਆਂ ਦੀ ਨਹੀਂ ਪਰ ਬਹੁਤਿਆਂ ਦੀ ਹੈ, ਉਹ ਕਿਤੇ ਵੀ ਸਫ਼ਰ ਤੇ ਆਉਂਦੇ ਜਾਂਦੇ ਬਾਣੀ ਜ਼ਰੂਰ ਪੜ੍ਹਨਗੇ, ਸਿਮਰਨ ਜ਼ਰੂਰ ਕਰਨਗੇ ਵੀ ਹੁਣ ਕੀ ਕਰਨਾ, ਸਫ਼ਰ ਹੋ ਰਿਹਾ, ਕੰਮ ਕੋਈ ਹੈ ਨਹੀਂ, ਜਾਂ ਸੌਂ ਸਕਦੇ ਹਾਂ ਜਾਂ ਹੋਰ ਕੀ ਕਰਨਾ, ਹੋਰ ਕੁਛ ਨਹੀਂ, ਤੇ ਬਾਣੀ ਪੜ੍ਹ ਲਈਏ, ਸਿਮਰਨ ਕਰ ਲਈਏ। ਤੇ ਉਹ ਤਾਂ ਵੈਸੇ ਹੀ ਬੜਾ ਬਾਣੀ। ਉਹਨੇ ਕੀ ਕੀਤਾ, ਗੁਰਸਿੱਖ ਨੇ ਨਾ ਚੌਪਈ ਸਾਹਿਬ ਦੇ ਪਾਠ ਸ਼ੁਰੂ ਕਰ ਦਿੱਤੇ ਵੀ ਚਲੋ ਚੌਪਈ ਸਾਹਿਬ ਦੇ ਪਾਠ ਕਰਨੇ ਆ, ਜਿੰਨੇ ਹੋ ਜਾਣ ਕਰ ਲੈਂਦੇ ਆ। ਗੁਰਸਿੱਖ ਨੇ ਪਾਠ ਕਰਤਾ ਸ਼ੁਰੂ ਚੌਪਈ ਸਾਹਿਬ ਦਾ, ਇੱਕ ਕੀਤਾ, ਇੱਕ ਤੋਂ ਬਾਅਦ ਦੂਜਾ ਕੀਤਾ, ਦੂਜੇ ਤੋਂ ਬਾਅਦ ਤੀਜਾ ਕੀਤਾ। ਉਹ ਬੱਸ ਵਾਲੇ ਦੇਖਣ ਲੱਗ ਗਏ, ਮਜ਼ਾਕ ਉਡਾਉਣ ਲੱਗ ਗਏ ਵੀ ਇਹ ਉਹ ਆਪਣੇ ਵੱਲੋਂ ਉਹਨਾਂ ਨੇ ਬੜਾ ਕੁਝ ਕਹਿਤਾ, ਬੜਾ ਹਾਸਾ ਠਾਠਾ ਕੀਤਾ ਵੀ ਇਹ ਕੀ ਗੁਰਸਿੱਖ ਨੇ, ਆ ਦੇਖੋ ਇਹਨਾਂ ਨੇ ਕੇਸ ਵਧਾਏ ਨੇ ਆਪਣੇ, ਉਹਨਾਂ ਨੇ ਬੜਾ ਕਹਿੰਦੇ। ਉਹ ਗੁਰਸਿੱਖ ਨੇ ਦੱਸਿਆ ਵੀ ਉਹਦੇ ਕੰਨੀ ਤੇ ਆਵਾਜ਼ ਪੈ ਰਹੀ ਸੀ। ਇੱਕ ਦੋ ਵਾਰੀ ਉਸਨੇ ਪਾਠ ਬੰਦ ਵੀ ਕੀਤਾ, ਥੋੜ੍ਹਾ ਬਹੁਤਾ ਕਿਹਾ ਵੀ, ਪਰ ਉਸਨੇ ਬਹੁਤਾ ਜ਼ਿਆਦਾ ਜਵਾਬ ਨਹੀਂ ਦਿੱਤਾ। ਉਹਨੇ ਫਿਰ ਪਾਠ 'ਚ ਜੁੜ ਗਿਆ ਵੀ ਮਹਾਰਾਜ ਦੇ ਅੱਗੇ ਅਰਦਾਸ ਕੀਤੀ, ਮਹਾਰਾਜ ਇਹਨਾਂ ਨੂੰ ਤੂੰ ਆਪ ਹੀ ਸਮੱਤ ਦੇਣ ਵਾਲਾ ਹੈ, ਆਪ ਹੀ ਬਖਸ਼ਿਸ਼ ਕਰਨ ਵਾਲਾ ਹੈ, ਆਪ ਹੀ ਰਹਿਮਤ ਕਰਨ ਵਾਲਾ ਹੈ। ਬੱਸ ਦਾ ਸਫ਼ਰ ਜਦੋਂ ਅੱਗੇ ਚੱਲ ਰਿਹਾ ਨਾ, ਤਾਂ ਅੱਗੇ ਕਿਸੇ ਨੇ ਬੱਸ ਨੂੰ ਰੋਕ ਲਿਆ। ਅੱਗੇ ਜਦੋਂ ਬੱਸ ਥੋੜ੍ਹੀ ਗਈ, ਬੱਸ ਨੂੰ ਕਿਸੇ ਨੇ ਹੱਥ ਦਿੱਤਾ, ਰੋਕ ਲਿਆ। ਅੱਗੇ ਰਸਤੇ ਦੇ ਵਿੱਚ, ਰਾਹ ਦੇ ਵਿੱਚ ਰੁਕ ਗਈ ਬੱਸ। ਬੱਸ ਉਹਨੇ ਸਾਈਡ 'ਤੇ ਲਗਵਾ ਲਈ, ਜਿਹੜਾ ਬੰਦਾ ਸੀ ਉਹ ਵੀ ਅੱਗੇ ਗੁਰਸਿੱਖ ਸੀ। ਬੱਸ ਸਾਈਡ 'ਤੇ ਲਗਵਾ ਲਈ। ਉਹ ਡਰਾਈਵਰ ਨੂੰ ਕਹਿੰਦਾ ਜੀ ਥੱਲੇ ਆਓ, ਕੰਡਕਟਰ ਨੂੰ ਕਹਿੰਦਾ ਥੱਲੇ ਆਓ, ਕਿੱਧਰ ਜਾ ਰਹੇ ਹੋ ਮੇਰੀ ਬੱਸ ਲੈ ਕੇ? ਡਰਾਈਵਰ ਕਹਿੰਦਾ ਭਾਈ ਸਾਹਿਬ ਤੁਹਾਡੀ ਬੱਸ ਲੈ ਕੇ? ਤੁਹਾਡੀ ਬੱਸ ਨਹੀਂ ਹੈ, ਸਾਡੇ ਮਾਲਕਾਂ ਦੀ ਬੱਸ ਹੈ, ਰੋਜ਼ ਅਸੀਂ ਚਲਾਉਂਦੇ ਹਾਂ, ਅਸੀਂ ਨੌਕਰੀ ਕਰਦੇ ਹਾਂ। ਕਹਿੰਦੇ ਨਹੀਂ ਸਾਡੀ ਬੱਸ ਹੈ, ਤੁਹਾਡੀ ਬੱਸ ਹੈ ਹੀ ਨਹੀਂ। ਬਹਿਸ ਹੋ ਗਈ, ਗੱਲਾਂ ਬਾਤਾਂ ਚੱਲ ਗਈਆਂ ਬੜਾ ਚਿਰ। 15 ਮਿੰਟ ਕਹਿੰਦੇ ਉੱਥੇ ਉਹ ਬੱਸ ਨੂੰ ਰੋਕ ਕੇ ਖੜ੍ਹੇ ਰਹੇ, ਨਹੀਂ ਸਾਡੀ ਬੱਸ ਹੈ। ਉਹ ਗੁਰਸਿੱਖ ਜਿਹੜੇ ਸਨ ਥੱਲੇ ਦੋ ਜਣੇ ਸਨ, ਕਹੀ ਜਾ ਰਹੇ ਇਹ ਸਾਡੀ ਬੱਸ ਹੈ। ਉਹ ਕਹਿਣ ਵੀ ਨਹੀਂ ਅਸੀਂ ਕਾਗਜ਼ ਪੱਤਰ ਦਿਖਾਉਂਦੇ ਹਾਂ, ਭੁਲੇਖਾ ਲੱਗਾ, ਕੀ ਗੱਲ ਹੈ। ਉਹ ਕਾਫੀ 15 ਮਿੰਟ ਉੱਥੇ ਜਦੋਂ ਲੰਘ ਗਏ ਨਾ, 15 ਮਿੰਟ ਜਿਵੇਂ ਪੂਰੇ ਹੋਏ, ਇੱਕਦਮ ਉਹ ਗੁਰਸਿੱਖ ਕਹਿੰਦੇ ਚਲੋ ਠੀਕ ਹੈ, ਤੁਹਾਡੀ ਬੱਸ ਹੈ, ਠੀਕ ਹੈ, ਤੁਹਾਡੀ ਹੈ ਤਾਂ ਠੀਕ ਹੈ, ਚਲੇ ਜਾਓ, ਚਲੇ ਜਾਓ। ਉਹ ਹੈਰਾਨ ਹੋ ਗਏ, ਸਾਰੀ ਬੱਸ ਵਾਲੇ ਹੈਰਾਨ ਹੋ ਗਏ ਵੀ ਇਹ ਪਹਿਲਾਂ ਇੰਨਾ ਰੌਲਾ ਪਾ ਰਹੇ ਸਾਡੀ ਬੱਸ, ਹੁਣ ਇੱਕਦਮ ਕਹਿੰਦੇ ਵੀ ਚਲੋ ਠੀਕ ਹੈ। ਇੰਨੇ ਨੂੰ ਬੱਸ ਉਹ ਪਿੱਛੇ ਹਟੇ ਤੇ ਪਤਾ ਨਹੀਂ ਕਿੱਧਰ ਚਲੇ ਗਏ, ਲੱਭਦੇ ਰਹਿ ਗਏ, ਕਿਤੇ ਲੱਭੇ ਨਹੀਂ। ਗੁਰੂ ਸਾਹਿਬ ਦੇ ਭੇਜੇ ਹੋਏ ਸਿੱਖ ਸਨ।
ਡਰਾਈਵਰ ਬੈਠਾ ਬੱਸ 'ਚ, ਕੰਡਕਟਰ ਬੈਠਾ, ਜਦੋਂ ਬੱਸ ਗੇਅਰ ਪਾਇਆ ਅੱਗੇ ਗਈ, ਅਜੇ ਅੱਧਾ ਕੁ ਕਿਲੋਮੀਟਰ ਅੱਗੇ ਗਈ ਤੇ ਦੇਖਿਆ ਬਹੁਤ ਭਿਆਨਕ ਅੱਗੇ ਐਕਸੀਡੈਂਟ ਹੋਇਆ ਪਿਆ, ਬਹੁਤ ਭਿਆਨਕ। ਬੱਸ ਜਿਹੜੀ ਸੀ ਅੱਗੇ ਇੱਕ ਹੋਰ ਸੀ, ਪੂਰੀ ਪਲਟੀ ਹੋਈ, ਹੋਰ ਇੱਕ ਦੋ ਦੁਰਘਟਨਾ। ਇੱਕ ਪਾਸੇ ਆਪ ਜੀ ਨੂੰ ਪਤਾ ਉੱਧਰਲਾ ਰਸਤਾ ਜਿਹੜਾ, ਇੱਕ ਪਾਸੇ ਪਹਾੜੀਆਂ ਹੁੰਦੀਆਂ ਨੇ, ਇੱਕ ਪਾਸੇ ਡੂੰਘੀ ਖਾਈ ਹੁੰਦੀ ਹੈ। ਜੇ ਉੱਧਰ ਕਿਤੇ ਹੋ ਜਾਏ ਐਸਾ ਤੇ ਸਾਰੇ ਦੇ ਸਾਰੇ ਇੱਦਾਂ ਖਤਮ ਹੋ ਜਾਂਦੇ ਨੇ। ਜਦੋਂ ਉਹਨਾਂ ਨੇ ਦੇਖਿਆ ਤੇ ਕੁਝ ਸਿਆਣੇ ਬੰਦੇ ਵਿੱਚ ਉੱਠੇ, ਦੇਖ ਕੇ ਬੋਲੇ ਵੀ ਜੇ ਉੱਥੇ ਉਹ ਸਾਨੂੰ ਨਾ ਰੋਕਦੇ ਤੇ ਇਸ ਬੱਸ ਦੀ ਜਗ੍ਹਾ ਸਾਡੀ ਬੱਸ ਹੋਣੀ ਸੀ, ਇਸ ਬੱਸ ਦੀ ਜਗ੍ਹਾ ਸਾਡੀ ਬੱਸ ਹੋਣੀ ਸੀ, ਅਸੀਂ ਸਾਰੇ ਉਹਨੂੰ ਖਤਮ ਹੋਏ ਹੁੰਦੇ ਇਸ ਦੀ ਥਾਂ ਤੇ। ਇਹ ਕਿਵੇਂ ਹੋਇਆ? ਉਹਨਾਂ ਆਖਿਆ, ਉਹ ਭਲਿਓ, ਉਹ ਜਿਸ ਗੁਰਸਿੱਖ ਦਾ ਤੁਸੀਂ ਮਜ਼ਾਕ ਪਏ ਉਡਾਉਂਦੇ ਹੋ ਨਾ, ਉਸ ਦੇ ਪਾਠ ਨੇ ਤੁਹਾਨੂੰ ਬਚਾ ਲਿਆ ਸਾਰਿਆਂ ਨੂੰ। ਤੇ ਹੋਇਆ ਵੀ ਇਸੇ ਤਰ੍ਹਾਂ, ਉਸ ਇੱਕ ਕੱਲੇ ਨਾਮ ਜਪਣ ਵਾਲੇ, ਗੁਰਬਾਣੀ ਪੜ੍ਹਨ ਵਾਲੇ ਦੇ ਸਦਕਾ ਸਭ ਦੀ ਰੱਖਿਆ ਹੋ ਗਈ। ਇਸ ਤਰ੍ਹਾਂ ਕੁਲਾਂ ਦੀਆਂ ਕੁਲਾਂ ਗੁਰਸਿੱਖ ਇੱਕ ਤਾਰ ਲੈਂਦੇ ਨੇ, ਕਿੰਨਾ ਆਪਣਾ ਇਲਾਕੇ ਦਾ ਉਧਾਰ ਕਰ ਲੈਂਦੇ ਨੇ, ਆਪਣੇ ਸੰਗੀ ਸਾਥੀ ਸਗਲ ਤਰਾਈ ਆਪਾਂ ਗੁਰਬਾਣੀ 'ਚ ਪੜ੍ਹਦੇ ਹਾਂ। ਉਹਨਾਂ ਨੇ ਸਾਰੀ ਬੱਸ ਨੇ ਉਸ ਤੋਂ ਮਾਫੀ ਮੰਗੀ, ਉਸ ਗੁਰਸਿੱਖ ਤੋਂ, ਵੀ ਤੁਸੀਂ ਸਾਨੂੰ ਮਾਫ ਕਰ ਦਿਓ, ਤੁਸੀਂ ਬਾਣੀ ਦਾ ਪਾਠ ਕਰ ਰਹੇ ਸੀ, ਤੁਸੀਂ ਨਾਮ ਜਪ ਰਹੇ ਸੀ, ਤੁਸੀਂ ਆਪਣੇ ਗੁਰੂ ਦੀ ਬਾਣੀ ਪੜ੍ਹ ਰਹੇ ਸੀ ਤੇ ਅਸੀਂ ਤੁਹਾਡਾ ਮਖੌਲ ਉਡਾਇਆ। ਅੱਜ ਤੁਹਾਡੇ ਕਰਕੇ, ਤੁਹਾਡੇ ਚੰਗੇ ਕਰਮਾਂ ਕਰਕੇ ਪਤਾ ਨਹੀਂ ਉਹ ਦੇਵਤੇ ਰੂਪ ਦੋ ਸਿੱਖ ਕਿੱਥੋਂ ਆਏ, ਉਹਨਾਂ ਨੇ ਬਿਨਾਂ ਗੱਲ ਤੋਂ 15 ਮਿੰਟ ਸਾਨੂੰ ਰੋਕੀ ਰੱਖਿਆ। ਜੇ ਉਹ ਨਾ ਰੋਕਦੇ, ਉਹਨਾਂ ਦੀ ਜਗ੍ਹਾ ਅੱਜ ਇੱਥੇ ਸਾਡੇ ਸਾਰਿਆਂ ਦੇ ਇੱਦਾਂ ਖਾਤਮਾ ਹੋਇਆ ਹੋਣਾ ਸੀ ਸਰੀਰ ਦਾ। ਭੁੱਲਾਂ ਦੀ ਖਿਮਾ ਮੰਗੀ, ਮਾਫੀ ਮੰਗੀ। ਗੁਰਬਾਣੀ ਦਾ ਬਲ ਹੈ। ਅਸੀਂ ਗੁਰਬਾਣੀ ਦਾ ਪਾਠ ਕਰਿਆ ਕਰੀਏ। ਅੱਜ ਨਾ ਵੱਡੇ ਵੱਡੇ ਸਿੰਗਰ ਮੈਂ ਇੱਥੇ ਦੇਖੇ ਹੁਣ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਸਨ, ਉਹਨਾਂ ਦੇ ਵੀ ਇੰਟਰਵਿਊ ਆਏ। ਮੈਂ ਸੋਚ ਵੀ ਨਹੀਂ ਸੀ ਸਕਦਾ ਵੀ ਇਹਨਾਂ ਨੂੰ ਪਤਾ ਹੋਏਗਾ ਇਸ ਚੀਜ਼ ਦਾ, ਇਹਨਾਂ ਗੱਲਾਂ ਦਾ। ਇੱਕ Mankirat aulakh ਕਰਕੇ ਹੈ ਸਿੰਗਰ, ਉਹ ਸਿਰ ਤੇ ਪਰਨਾ ਬੰਨ੍ਹਿਆ ਸੇਵਾ ਕਰਦਾ ਪਿਆ ਤੇ ਉਹ ਉੱਥੇ ਪਤਾ ਕੀ ਕਹਿ ਰਿਹਾ ਸੰਗਤ ਨੂੰ? ਆਪ ਤਾਂ ਗਾਣੇ ਗਾਉਂਦਾ, ਚਲੋ ਗਾਣੇ ਜਿਸ ਤਰ੍ਹਾਂ ਦੇ ਵੀ ਨੇ, ਕਈ ਵਾਰੀ ਸ਼ਰਾਬਾਂ ਦਾ ਵੀ ਵਿੱਚ ਜ਼ਿਕਰ ਕਰ ਦਿੰਦੇ, ਹਥਿਆਰਾਂ ਦਾ ਵੀ ਜ਼ਿਕਰ ਕਰ ਦਿੰਦੇ, ਉਹ ਚਲੋ ਵੱਖਰਾ ਹੈ, ਉਹਨਾਂ ਦਾ ਕੰਮ ਹੈ, ਲਾਈਨ ਹੈ, ਜੋ ਮਰਜ਼ੀ ਹੈ, ਚੰਗਾ ਹੈ ਮਾੜਾ ਆਪਾਂ ਨਹੀਂ ਕੁਛ ਕਹਿੰਦੇ। ਪਰ ਉੱਥੇ ਜਿਹੜੀ ਮੈਂ ਉਹਦੀ ਗੱਲ ਸੁਣੀ ਨਾ ਉਹਦੇ ਮੂੰਹ ਤੋਂ, ਉਹ ਕਹਿੰਦਾ ਜੀ ਚੌਪਈ ਸਾਹਿਬ ਦੇ ਪਾਠ 'ਚ ਬੜਾ ਬਲ ਹੈ। ਉਹ ਕਹਿ ਰਿਹਾ ਸਿੰਗਰ, ਉਹ ਕਹਿ ਰਿਹਾ, ਕਹਿੰਦਾ ਚੌਪਈ ਸਾਹਿਬ ਦੇ ਪਾਠ 'ਚ ਬੜਾ ਬਲ ਹੈ, ਜਿਨ੍ਹਾਂ ਦੇ ਘਰ ਡਿੱਗੇ ਹੋਏ ਨੇ ਨਾ, ਉਹਨਾਂ ਨੂੰ ਜਾ ਜਾ ਕੇ ਨਾਲੇ ਰਾਸ਼ਨ ਦੇ ਰਿਹਾ, ਨਾਲੇ ਧਨ ਦੇ ਰਿਹਾ, ਸਾਰਾ ਕੁਝ ਕਹਿ ਰਿਹਾ, ਨਾਲੇ ਕਹਿ ਰਿਹਾ ਵੀ ਮਾਤਾ ਚੌਪਈ ਸਾਹਿਬ ਦਾ ਪਾਠ ਕਰਿਆ ਕਰ, ਉਹਦੇ 'ਚ ਬੜਾ ਬਲ ਈ। ਮੈਂ ਖੁਦ ਕਹਿੰਦਾ ਕਰਨਾ ਚੌਪਈ ਸਾਹਿਬ ਦਾ ਪਾਠ, ਮੈਨੂੰ ਧਮਕੀਆਂ ਆਉਂਦੀਆਂ, ਕਹਿੰਦਾ ਮੈਨੂੰ ਲੋਕ ਧਮਕੀਆਂ ਦਿੰਦੇ ਨੇ, ਤੂੰ ਬਾਹਰ ਨਿਕਲ ਤੈਨੂੰ ਮਾਰ ਦਿਆਂ। ਕਿਉਂ? ਜਿੰਨਾ ਬੰਦਾ ਵੱਡਾ ਹੋ ਜਾਏ ਓਨੇ ਫਿਰ ਦੁਸ਼ਮਣੀਆਂ ਵੀ ਪੈ ਜਾਂਦੀਆਂ ਨੇ, ਮਾਰ ਕੱਟ ਸਾਰਾ ਕੁਝ। ਉਹ ਕਹਿੰਦੇ ਵੀ ਮੈਨੂੰ ਧਮਕੀਆਂ ਦਿੰਦੇ ਨੇ ਲੋਕ ਵੀ ਮਾਰ ਦਿਆਂਗੇ ਤੈਨੂੰ। ਘਰ ਵਿੱਚ ਕਹਿੰਦੇ ਮੇਰੇ ਬੱਚੇ, ਮੇਰੀ ਪਤਨੀ, ਮੇਰੀ ਮਾਂ ਜਦੋਂ ਵੀ ਬਾਹਰ ਨਿਕਲਣਾ ਘਰ ਪਾਠ ਕਰਦੇ ਆ।
ਚੌਪਹਿਰਾ ਸਾਹਿਬ ਦਾ ਪਾਠ ਕਰਦੇ ਨੇ, ਚੌਪਈ ਸਾਹਿਬ ਦੇ ਪਾਠ ਕਰਦੇ ਨੇ, ਸੁਖਮਨੀ ਸਾਹਿਬ ਦੇ ਪਾਠ ਕਰਦੇ ਨੇ। ਜਿੰਨਾ ਚਿਰ ਕਹਿੰਦਾ ਮੈਂ ਬਾਹਰ ਰਹਿਣਾ, ਚਾਹੇ ਮੈਨੂੰ 4 ਘੰਟੇ ਲੱਗ ਜਾਣ, 5 ਲੱਗ ਜਾਣ ਜਾਂ 6 ਘੰਟੇ ਵੀ ਲੱਗ ਜਾਣ, ਕਹਿੰਦਾ ਮੇਰੀ ਪਤਨੀ ਤੇ ਮੇਰੀ ਮਾਤਾ ਪਾਠ ਤੋਂ ਉੱਠਦੀਆਂ ਨਹੀਂ। ਜਦੋਂ ਮੈਂ ਆਉਣਾ ਵਾਂ ਅਰਦਾਸ ਕਰਕੇ ਉਹ ਪਾਠ ਤੇ ਬਹਿ ਜਾਂਦੀ ਹੈ, ਮੈਂ ਬਾਹਰ ਆਉਣਾ ਤੇ ਜਦੋਂ ਮੈਂ ਘਰ ਜਾਵਾਂ ਤਾਂ ਉਦੋਂ ਭੋਗ ਪਾ ਕੇ ਤੇ ਫਿਰ ਮੈਨੂੰ ਮਿਲਦੀਆਂ ਨੇ। ਇੰਨਾ ਭਰੋਸਾ ਹੈ ਪਾਠ ਤੇ, ਨਾਮ ਤੇ। ਉਹ ਬੰਦਾ ਦੇਖੋ ਜਿਹਦੇ ਸਿਰ ਤੇ ਕੇਸ ਨਹੀਂ ਨੇ, ਇੰਨਾ ਭਰੋਸਾ ਕਰਕੇ ਬਿਨਾਂ, ਕਹਿੰਦਾ ਬਿਨਾਂ ਬੋਡੀਗਾਰਡ ਤੋਂ ਮੈਂ ਅੱਜ ਆ ਰਿਹਾ, ਮਿੱਤਰ ਦੋਸਤ ਨੇ ਮੇਰੇ ਨਾਲ, ਇੰਨੀਆਂ ਧਮਕੀਆਂ ਕਹਿੰਦਾ ਮੈਨੂੰ ਆਉਂਦੀਆਂ ਨੇ ਵੀ ਮਾਰ ਦਿਆਂਗੇ ਤੈਨੂੰ, ਆਹ ਕਰ ਦਿਆਂਗੇ ਤੈਨੂੰ, ਉਹ ਕਰ ਦਿਆਂਗੇ, ਤੇ ਉਹ ਅਗਲਾ ਪਾਠ ਤੇ ਭਰੋਸਾ ਰੱਖ ਕੇ ਤੇ ਦੁਨੀਆ ਦੀ ਮਦਦ ਪਿਆ ਕਰਦਾ, ਕਹਿੰਦਾ ਜੋ ਹੋਏਗਾ ਦੇਖੀ ਜਾਏਗਾ, ਮੇਰਾ ਗੁਰੂ ਮੇਰੇ ਨਾਲ ਹੈ। ਉਹ ਬੰਦਾ ਚੌਪਈ ਸਾਹਿਬ ਦੇ ਪਾਠ ਤੇ ਸ਼ਰਧਾ ਰੱਖ ਰਿਹਾ, ਭਰੋਸਾ ਰੱਖ ਰਿਹਾ ਗੁਰਬਾਣੀ ਤੇ। ਤੇ ਸਾਨੂੰ ਵੀ ਲੋੜ ਹੈ ਸੰਗਤ ਜੀ ਬਾਣੀ ਤੇ ਭਰੋਸਾ, ਨਿਸ਼ਚਾ, ਦ੍ਰਿੜਤਾ, ਵਿਸ਼ਵਾਸ ਪੱਕਾ ਕਰੋ। ਜਿੰਨਾ ਭਰੋਸਾ ਪੱਕਾ ਹੋਏਗਾ ਉਨਾ ਗੁਰੂ ਸਾਹਿਬ ਸਾਡੇ ਸਹਾਈ ਹੋਣਗੇ। ਜੇ ਭਰੋਸਾ ਕੱਚਾ ਹੈ ਨਾ, ਫਿਰ ਸਾਡੇ 'ਚ ਖੁਦ 'ਚ ਕਮੀ ਹੁੰਦੀ ਹੈ, ਫਿਰ ਅਸੀਂ ਕਹਿੰਦੇ ਹਾਂ ਵੀ ਸਾਡੇ।